ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ dera beas ਤੋਂ। ਜੀ ਹਾਂ, dera beas ਮੁਖੀ ਜਿਹੜੇ gurinder singh dhillon ਨੇ, ਉਹਨਾਂ ਨੇ ਹੁਣ ਅੱਗੇ ਜਿਹੜਾ ਆਪਣਾ ਨੋਮੀਨੀ ਉਹ ਚੁਣ ਲਿਆ। ਜੀ ਹਾਂ, ਹੁਣ ਤੋਂ dera beas ਦੇ ਜਿਹੜੇ ਤਤਕਾਲੀਨ ਜਿਹੜੇ ਮੁਖੀ ਹੋਣਗੇ ਉਹ ਅੱਗੇ ਬਦਲ ਚੁੱਕੇ ਨੇ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਆ ਰਹੀ ਹੈ, gurinder singh dhillon ਜਿਹੜੇ ਕਿ ਹੁਣ ਤੱਕ ਡੇਰਾ ਮੁਖੀ ਸੀ। ਜੀ ਹਾਂ, ਬਿਲਕੁਲ ਇਹ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਜਿਹੜਾ ਉਹਨਾਂ ਨੇ ਹੁਣ ਆਪਣਾ ਉੱਤਰ ਅਧਿਕਾਰੀ ਚੁਣਿਆ jasdeep singh gill. ਜੀ ਹਾਂ, ਇਹ ਨਾਮ ਆ ਰਿਹਾ ਸਾਹਮਣੇ ਕਿਉਂਕਿ ਗੱਲ ਇਹ ਹੋ ਰਹੀ ਸੀ ਕਿ ਜਿਹੜੇ gurinder singh dhillon ਨੇ ਕਾਫੀ ਲੰਮੇ ਸਮੇਂ ਤੋਂ ਉਹਨਾਂ ਨੂੰ ਜਿਹੜਾ ਹੈ ਉਹ ਸਰੀਰਕ ਰੋਗ ਸੀ, ਉਹਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ, ਜਿਸ ਤੋਂ ਬਾਅਦ ਕਿ ਚਰਚਾ ਕਾਫੀ ਲੰਮੇ ਸਮੇਂ ਤੋਂ ਹੋ ਰਹੀ ਸੀ ਕਿ ਅਗਲਾ ਉੱਤਰਾਧਿਕਾਰੀ ਕੌਣ ਹੋਏਗਾ, ਕਿਉਂਕਿ ਜਿਹੜੇ gurinder singh dhillon ਨੇ ਉਹਨਾਂ ਦੇ ਆਪਣੇ ਜਿਹੜੇ ਫਸਟ ਚਾਈਲਡ ਹੈ ਉਹ ਦੋਨੋਂ ਉਹਨਾਂ ਦੀਆਂ ਬੇਟੀਆਂ ਨੇ, ਉਹਨਾਂ ਦਾ ਕੋਈ ਸੁਪੁੱਤਰ ਨਹੀਂ ਹੈ, ਜਿਸ ਕਰਕੇ ਇਹ ਚਰਚਾ ਕਾਫੀ ਲੰਮੇ ਸਮੇਂ ਤੋਂ ਚੱਲਦੀ ਸੀ। ਤੇ ਹੁਣ ਜਿਹੜਾ ਅੱਜ ਹੀ ਇੱਕ ਲੈਟਰ ਜਿਹੜਾ ਜਾਰੀ ਕੀਤਾ ਗਿਆ dera beas ਵੱਲੋਂ, ਜਿਸ ਦੇ ਵਿੱਚ ਇਹ ਚੀਜ਼ ਲਿਖੀ ਗਈ ਹੈ ਕਿ jasdeep singh gill ਜਿਹੜਾ ਹੈ ਇਹ ਹੁਣ ਅਗਲੇ ਉੱਤਰਾਧਿਕਾਰੀ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਇਹ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਨਹੀਂ ਹੈ, ਇਹ ਕੋਈ ਉਹਨਾਂ ਦੇ ਰਿਲੇਸ਼ਨਸ਼ਿਪ ਦੇ ਵਿੱਚੋਂ ਨਹੀਂ ਨੇ, ਇਹ ਜਿਹੜਾ ਹੈ ਡੇਰੇ ਦੇ ਵਿੱਚ ਪਹਿਲਾਂ ਵੀ ਕਾਫੀ ਲੰਮੇ ਸਮੇਂ ਜਿਹੜਾ ਕੰਮ ਕਰ ਚੁੱਕੇ ਨੇ ਅਤੇ ਡੇਰੇ ਦੇ ਵਿੱਚ ਕਾਫੀ ਕੁਛ ਜਿਹੜਾ ਇਹਨੇ ਪਹਿਲਾਂ ਸੰਭਾਲਦੇ ਸੀ। ਹੁਣ ਇਹਨਾਂ ਨੂੰ ਜਿਹੜਾ ਹੈ ਉਹ ਤਤਕਾਲੀਨ, ਮਤਲਬ ਅੱਜ ਤੋਂ ਹੀ ਜਿਵੇਂ ਹੀ ਨੋਟੀਫਿਕੇਸ਼ਨ ਜਾਰੀ ਹੋਇਆ ਨਾਲ ਦੀ ਨਾਲ ਹੀ ਉਹਨਾਂ ਨੂੰ ਜਿਹੜਾ ਹੈ ਉੱਤਰਾਧਿਕਾਰੀ ਬਣਾ ਦਿੱਤਾ ਗਿਆ ਹੈ, ਜਿਸ ਦਾ ਮਤਲਬ ਇਹ ਹੋਏਗਾ ਕਿ ਹੁਣ ਜਿਹੜਾ ਨਾਮਦਾਨ ਦੇਣ ਦਾ ਜਾਂ ਜਿਹੜਾ ਉੱਥੋਂ ਦੀ ਮੈਨੇਜਮੈਂਟ ਸੰਭਾਲਣ ਦਾ ਜਿਹੜੀ ਪ੍ਰਕਿਰਿਆ ਹੋਏਗੀ ਉਹ ਸਾਰੀ ਹੁਣ ਇਹਨਾਂ ਦੇ ਹੱਥ ਦੇ ਵਿੱਚ ਹੋਏਗੀ ਤੇ ਇਹ ਸਾਰਾ ਕੁਝ ਜਿਹੜਾ ਹੈ ਕੰਟਰੋਲ ਇਹਨਾਂ ਦੇ ਕੋਲੇ ਹੀ ਹੋਏਗਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਨਸ਼ਰ ਕਰ ਰਹੇ ਹਾਂ। ਅਗਲੀ ਅਪਡੇਟ ਦੇ ਲਈ ਜੁੜੇ ਰਹੋ the city headlines.